ਲੋਕਗੀਤ Era ਚੈਨਲ ਦੇਖ ਰਹੇ ਪਿਆਰੇ ਸਰੋਤਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਗਰੁੱਪ ਦੇ ਵਿੱਚ ਇਹ ਬੱਚੀ ਜਿਹੜੀ ਹੈ, ਤਾਰਿਆਂ ਤੋਂ ਪੁੱਛ ਚੰਨ ਵੇ, ਸਾਰੀ ਰਾਤ ਤੇਰਾ ਤੱਕਨੀ ਆਂ ਰਾਹ, ਜਿਹੜਾ ਲੋਕ ਗੀਤ ਪੇਸ਼ ਕਰਨ ਲੱਗੀ। ਹਾਂਜੀ।
ਸਾਰੀ ਰਾਤ ਤੇਰਾ ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ। ਸਾਰੀ ਰਾਤ ਤੇਰਾ
ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ।
ਵੇ ਮੈਂ ਤੇਰੇ ਲਈ ਹੋਈ ਆਂ ਤਬਾਹ, ਲਾਰਿਆਂ
ਤੋਂ ਪੁੱਛ ਚੰਨ ਵੇ।
ਸਾਰੀ ਰਾਤ
ਤੇਰਾ ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ।
ਅੱਧੀ ਅੱਧੀ ਰਾਤੀਂ ਵਿੱਚ ਬਾਰੀ ਦੇ ਖਲੋਨੀ ਆਂ, ਹਾਏ ਵੇ ਖਲੋਨੀ ਆਂ।
ਅੱਧੀ ਅੱਧੀ ਰਾਤੀਂ ਵਿੱਚ ਬਾਰੀ ਦੇ ਖਲੋਨੀ ਆਂ, ਹਾਏ ਵੇ ਖਲੋਨੀ ਆਂ।
ਹੰਝੂਆਂ ਦੇ ਹਾਰ ਤੇਰੇ ਲਈ ਮੈਂ ਪਰੋਨੀ ਆਂ, ਹਾਏ ਵੇ
ਪਰੋਨੀ ਆਂ।
ਨਾਲੇ ਭਰਦੀ ਆਂ ਠੰਡੇ ਠੰਡੇ ਸਾਹ, ਲਾਰਿਆਂ
ਤੋਂ ਪੁੱਛ ਚੰਨ ਵੇ।
ਵੇ ਮੈਂ ਤੇਰੇ ਲਈ ਹੋਈ ਆਂ ਤਬਾਹ, ਤਾਰਿਆਂ
ਤੋਂ ਪੁੱਛ ਚੰਨ ਵੇ।
ਸਾਰੀ ਰਾਤ ਤੇਰਾ
ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ।
ਕੱਲ੍ਹ ਨੂੰ ਉਡੀਕਦੀ ਸਾਂ, ਕੱਲ੍ਹ ਤੇਰੀ ਆਈ ਨਾ, ਕੱਲ੍ਹ
ਤੇਰੀ ਆਈ ਨਾ।
ਕੱਲ੍ਹ ਨੂੰ
ਉਡੀਕਦੀ ਸਾਂ, ਕੱਲ੍ਹ ਤੇਰੀ ਆਈ ਨਾ, ਕੱਲ੍ਹ ਤੇਰੀ ਆਈ ਨਾ।
ਆਸਾਂ ਵਾਲੀ ਸ਼ਮ੍ਹਾ ਹਜੇ ਤੀਕ ਮੈਂ ਬੁਝਾਈ ਨਾ,
ਤੀਕ ਮੈਂ ਬੁਝਾਈ ਨਾ।
ਇਸ ਸ਼ਮ੍ਹਾ ਕੀਤਾ ਸਾੜ ਕੇ
ਸੁਆਹ, ਤਾਰਿਆਂ ਤੋਂ ਪੁੱਛ ਚੰਨ ਵੇ।
ਵੇ ਮੈਂ ਤੇਰੇ ਲਈ ਹੋਈ ਆਂ
ਤਬਾਹ, ਲਾਰਿਆਂ ਤੋਂ ਪੁੱਛ ਚੰਨ ਵੇ।
ਸਾਰੀ ਰਾਤ
ਤੇਰਾ ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ।
ਤਾਰਿਆਂ
ਤੋਂ ਪੁੱਛ ਚੰਨ ਵੇ। ਤਾਰਿਆਂ ਤੋਂ ਪੁੱਛ ਚੰਨ ਵੇ।